ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬੀਤੇ ਦਿਨੀ ਪਿੰਡ ਜੀਦਾ ਵਿਖੇ ਇੱਕ ਨੌਜਵਾਨ ਵੱਲੋਂ ਆਨਲਾਈਨ ਸਮਾਨ ਬਣਾ ਕੇ ਬੰਬ ਬਣਾਉਣ ਦੀ ਪ੍ਰਕਿਰਿਆ ਕੀਤੀ ਜਾ ਰਹੀ ਸੀ, ਜਿਸ ਦੇ ਦੌਰਾਨ ਹੋਇਆ ਬਲਾਸਟ। ਬਲਾਸਟ ਦੇ ਦੌਰਾਨ ਨੌਜਵਾਨ ਹੋਇਆ ਜ਼ਖਮੀ ਤੇ ਪੁਲਿਸ ਵੱਲੋਂ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ 5 ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ, ਤਾਂ ਕਿ ਪੁਲਿਸ ਵੱਲੋਂ ਮੀਡੀਆ ਦੇ ਸਾਹਮਣੇ ਕਿਹਾ ਗਿਆ ਕਿ ਬਹੁਤ ਕੁਝ ਮਿਲਿਆ ਹੈ, ਪਰ ਉਹਨਾਂ ਨੇ ਕੁਝ ਵੀ ਦੱਸਣ ਤੋਂ ਕੀਤਾ ਇਨਕਾਰ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੀਆਂ, ਜਿੱਥੇ ਕਿ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ 5 ਦਿਨ ਦਾ ਹੋਰ ਰਿਮਾਂਡ ਲਿਆ ਗਿਆ।
ਕੀ ਹੋਇਆ ਅੱਜ? ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
5 ਦਿਨ।
5 ਦਿਨ ਦਾ ਹੋਰ ਮਿਲ ਗਿਆ। ਕੀ ਕੀ ਉਸ ਤੋਂ ਹੁਣ ਤੱਕ ਪੁੱਛਗਿੱਛ ਦੇ ਵਿੱਚ ਆਇਆ?
ਇਹ ਬਾਕੀ ਸਾਰਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਨ ਦਾ ਮੀਨ ਟਾਈਮ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਅਸੀਂ investigation is underway.
ਚਲੋ ਜਿੰਨਾ ਵੀ ਅੱਜ ਦਾ ਦੱਸ।
5 ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਅੱਛਾ,
ਹਾਂਜੀ, ਨਹੀਂ, ਇਹ ਅਸੀਂ ਸ਼ੇਅਰ ਨਹੀਂ ਹਜੇ ਕਰ ਸਕਦੇ।
7 ਦਿਨਾਂ ਦੇ ਰਿਮਾਂਡ।
ਕੀ ਮਿਲਿਆ ਕਿ 7 ਦਿਨਾਂ ਦੇ ਵਿੱਚ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ, ਉਹ ਅਸੀਂ ਟੈਸਟ ਕਰਾਂਗੇ, ਰਿਪੋਰਟਸ ਆਉਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਕੀ ਕੁਝ ਮਿਲਿਆ ਵੈਸੇ?
ਅਸੀਂ ਇਨ ਦਾ ਮੀਨ ਟਾਈਮ, ਪਲੀਜ਼ ਇੱਕ ਵਾਰ ਮੇਰੀ ਗੱਲ।
ਸਰ, ਕੋਈ ਕੈਮੀਕਲ ਦਾ ਪਤਾ ਲੱਗਿਆ?
ਕੈਮੀਕਲ ਪਤਾ ਲੱਗੇ ਆ, ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ। ਫਿਲਹਾਲ ਜੱਜ ਸਾਹਿਬ ਨੇ 5 ਦਿਨ ਹੋਰ ਦਿੱਤੇ ਆ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ, ਠੀਕ ਹੈ? ਉਸ ਤੋਂ ਬਾਅਦ 30 ਤਰੀਕ ਨੂੰ ਪੇਸ਼ ਕਰਾਂਗੇ।
ਸਰ, ਆਰਮੀ ਵੱਲੋਂ ਕੁਝ ਪੁਆਇੰਟ ਰੱਖੇ ਗਏ ਨੇ ਆਪਣੇ?
ਆਰਮੀ ਵੱਲੋਂ ਬੰਬ ਡਿਸਪੋਜ਼ਲ ਸਕੁਆਡ ਆਇਆ ਸੀਗਾ, ਜਿਨ੍ਹਾਂ ਨੇ ਆਪਣਾ ਜਿਹੜਾ ਮੌਕਾ ਹੈ, ਉਹ ਉਸ ਤੇ ਜੋ ਵੀ ਕੈਮੀਕਲ ਸੀਗੇ, ਹਾਰਮਫੁਲ ਕੈਮੀਕਲ, ਉਹ ਨਸ਼ਟ ਕੀਤੇ ਆ।
ਡਿਪਟੀ ਸਾਹਿਬ, ਕੋਈ ਵੀਡੀਓ ਪ੍ਰਾਪਤ ਹੋਈ ਆ? ਵੀਡੀਓ ਮਿਲੀ ਐਸੀ ਮੋਬਾਈਲ ਚ ਮਿਲਿਆ, ਉਸ ਗੱਲਬਾਤ ਹੋਈ ਆ?
ਨਹੀਂ, ਉਹ ਅਸੀਂ ਦੱਸਾਂਗੇ, ਉਹ ਆਫਟਰ ਫੋਰੈਂਸਿਕ, ਆਫਟਰ ਫੋਰੈਂਸਿਕ ਜੋ ਵੀ ਰਿਪੋਰਟ ਆਈ।
ਦੂਜੀ ਵਾਰ ਪੇਸ਼ ਕੀਤਾ ਕੋਰਟ 'ਚ, ਕਿੰਨੇ ਦਿਨ ਦਾ ਰਿਮਾਂਡ?
5 ਦਿਨ ਦਾ ਮਿਲਿਆ, ਇਹ 30 ਤਰੀਕ ਨੂੰ ਪੇਸ਼ ਕਰਾਂਗੇ।
ਠੀਕ ਹੈ।